ਸਤਿ ਸ਼੍ਰੀ ਅਕਾਲ ਦੋਸਤੋ। ਡੋਨਲਡ ਟਰੰਪ ਦੀ ਇਮੀਗ੍ਰੇਸ਼ਨ ਨੂੰ ਲੈ ਕੇ ਸਖਤਾਈ ਲਗਾਤਾਰ ਵਧਦੀ ਜਾ ਰਹੀ ਹੈ। ਅਜਿਹੇ 'ਚ ਪਿਛਲੇ ਚੌਵੀ ਘੰਟਿਆਂ ਦਰਮਿਆਨ ਵਰਕ ਸਾਈਟ ਤੇ ਕੁਝ ਰੇਡ ਹੋਈਆਂ ਆਈਸ ਦੀਆਂ, ਐਫ ਬੀ ਆਈ ਦੀਆਂ, ਜਿਸ ਦਰਮਿਆਨ ਗਿਆਰਾਂ ਲੋਕਾਂ ਨੂੰ ਡਿਟੇਨ ਕੀਤਾ ਗਿਆ, ਫੜਿਆ ਗਿਆ। ਤੇ ਅਜਿਹੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਸ ਮਾਹੌਲ ਵਿੱਚ ਜਦੋਂ ਕਿ ਜ਼ਿਆਦਾਤਰ ਅਨਡਾਕੂਮੈਂਟਡ ਜਾਂ ਫਿਰ ਜਿਨ੍ਹਾਂ ਨੂੰ ਆਪਣੇ ਡਾਕੂਮੈਂਟਸ ਦੇ ਵਿੱਚ ਕੋਈ ਕਮੀ ਕਮਜ਼ੋਰੀ ਨਜ਼ਰ ਆ ਰਹੀ ਹੈ, ਉਹ ਕੰਮ ਤੇ ਜਾਣੋਂ ਘਟਿਆ, ਯਾਨੀ ਕਿ ਵਰਕ ਸਾਈਟ ਤੇ ਰੌਣਕ ਪਹਿਲਾਂ ਨਾਲੋਂ ਘਟ ਗਈ ਹੈ। ਅਜਿਹੇ 'ਚ ਕੁਝ ਓਨਰ, ਕੁਝ ਮਾਲਕ ਅਜਿਹੇ ਵੀ ਨੇ ਜੋ ਕਿ ਆਪਣੇ ਕੰਮ ਤੇ ਉਹਨਾਂ ਲੋਕਾਂ ਨੂੰ ਬੁਲਾ ਲੈਂਦੇ ਆ, ਜ਼ਿਆਦਾ ਪੇ ਕਰਕੇ ਬੁਲਾ ਲੈਂਦੇ ਆ, ਜਿਹੜੇ ਕਿ ਉਸ ਕੰਮ ਦੇ ਲਈ ਐਲੀਜੀਬਲ ਹੀ ਨਹੀਂ ਹੁੰਦੇ। ਜੀ ਹਾਂ, ਇੱਕ ਰੇਡ ਹੋਈ ਆ, ਗਿਆਰਾਂ ਲੋਕਾਂ ਨੂੰ ਫੜਿਆ ਗਿਆ। ਜਦੋਂ I nine form check ਕੀਤਾ ਗਿਆ ਤਾਂ ਗਿਆਰਾਂ ਲੋਕੀ ਉਹ ਸਨ ਜਿਹੜੇ ਕਿ ਜਿਸ ਕੰਮ ਤੇ ਲਗਾਏ ਗਏ ਸਨ, ਇਹ ਉਸ ਕੰਮ ਦੇ ਲਈ ਐਲੀਜੀਬਲ ਹੀ ਨਹੀਂ ਸਨ। ਇਸ ਤੋਂ ਇਲਾਵਾ Green Card ਹੋਲਡਰਸ ਦਾ ਇੱਕ ਵੱਖਰਾ ਕਨਫਿਊਜ਼ਨ ਹੈ, ਯਾਨੀ ਕਿ ਇਹਨਾਂ ਦਿਨਾਂ 'ਚ ਜਿਹੜੇ Green Card ਹੋਲਡਰਸ America 'ਚ ਵਾਪਸੀ ਕਰ ਰਹੇ ਆ, ਏਅਰਪੋਰਟ ਤੇ ਕੀ ਉਹਨਾਂ ਸਾਰਿਆਂ ਤੋਂ ਹੀ ਬੜੀ ਬਾਰੀਕੀ ਨਾਲ ਸਵਾਲ ਪੁੱਛੇ ਜਾਂਦੇ ਆ, ਕੀ ਕੀ ਸਵਾਲ ਜਵਾਬ ਹੁੰਦੇ ਆ? ਇਸ ਤੋਂ ਇਲਾਵਾ ਜੇਕਰ ਉਹ ਸੀਨੀਅਰ ਸਿਟੀਜ਼ਨ ਹੈ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ? ਲਓ ਜੀ, ਡਿਟੇਲ 'ਚ ਕਰਦੇ ਹਾਂ ਗੱਲਬਾਤ, ਸਮਝਦੇ ਹਾਂ ਬਾਰੀਕੀ ਨਾਲ ਇਹਨਾਂ ਮੁੱਦਿਆਂ ਨੂੰ। ਜਿਸ ਤਰ੍ਹਾਂ ਕਿ ਵਾਈਸ ਪ੍ਰੈਜ਼ੀਡੈਂਟ ਜੇ ਡੀ ਵੈਂਸ ਨੇ ਆਖਿਆ ਸੀ ਕਿ Green Card ਹੋਣਾ ਸਦਾ ਲਈ ਸਥਾਈ ਤੌਰ ਤੇ America 'ਚ ਰਹਿਣ ਦੀ ਗਰੰਟੀ ਨਹੀਂ ਦਿੰਦਾ। ਸੋ Green Card ਹੋਲਡਰਸ, ਉਹਨਾਂ ਤੋਂ ਹੁਣ ਅਜਿਹੇ ਸਵਾਲ ਜਵਾਬ ਪੁੱਛੇ ਜਾ ਰਹੇ ਨੇ, ਖਾਸ ਤੌਰ ਤੇ ਜਿਹੜੇ ਇਹਨਾਂ ਦਿਨਾਂ 'ਚ ਵਾਪਸੀ ਕਰ ਰਹੇ ਨੇ, ਖਾਸ ਤੌਰ ਤੇ ਉਹ ਲੋਕੀ ਜੋ ਕਿ ਸੀਨੀਅਰ ਸਿਟੀਜ਼ਨ ਨੇ, ਉਹਨਾਂ ਤੋਂ ਅਜਿਹੇ ਸਵਾਲ ਜਵਾਬ ਪੁੱਛੇ ਜਾ ਰਹੇ ਨੇ, ਉਹਨਾਂ ਦੇ ਅਰਾਈਵਲ ਦੇ ਨਾਲ ਜੁੜੇ, ਉਹਨਾਂ ਦੇ ਸਟੇ ਪੀਰੀਅਡ ਦੇ ਨਾਲ ਜੁੜੇ, ਯਾਨੀ ਕਿ ਕਿੰਨੇ ਸਮੇਂ ਬਾਅਦ ਉਹ ਆ ਰਹੇ ਨੇ। ਜੇਕਰ ਉਹਨਾਂ ਦੀ ਐਂਟਰੀ ਛੇ ਮਹੀਨੇ ਤੋਂ ਵੱਧ ਸਮੇਂ ਤੋਂ, ਯਾਨੀ ਕਿ ਇੱਕ ਸੌ ਅੱਸੀ ਡੇਜ਼ ਤੋਂ ਅਬਵ ਦੀ ਹੈ, ਜ਼ਿਆਦਾ ਦੀ ਹੈ, ਤਾਂ ਉਹਨਾਂ ਤੋਂ ਉਹਨਾਂ ਦੀ ਐਂਟਰੀ ਰੋਕੀ ਵੀ ਜਾ ਰਹੀ ਹੈ। ਗੰਭੀਰ ਸਵਾਲ ਜਵਾਬ ਪੁੱਛੇ ਜਾਂਦੇ ਆ, ਇੱਥੋਂ ਤੱਕ ਕਿ ਉਹਨਾਂ ਤੋਂ ਫਾਰਮ I four zero seven we sign ਕਰਵਾਏ ਜਾ ਰਹੇ, ਯਾਨੀ ਕਿ ਇਹ ਲੋਕੀ ਆਪਣੀ ਇੱਛਾ ਦੇ ਨਾਲ ਆਪਣਾ Green Card ਸਬਮਿਟ, ਸਰੈਂਡਰ ਕਰ ਰਹੇ ਨੇ। ਅਜਿਹੇ 'ਚ ਇੱਕ ਮਾਮਲਾ ਅਜਿਹਾ ਵੀ ਹੈ ਜਿਸ ਨੂੰ ਕਿ ਏਅਰਪੋਰਟ ਤੇ ਨੰਗਾ ਕੀਤਾ ਗਿਆ, ਉਸ ਦੀ ਤਲਾਸ਼ੀ ਲਈ ਗਈ, ਉਸ ਨੂੰ ਡਿਟੇਨ ਕੀਤਾ ਗਿਆ ਤੇ ਫਿਰ ਉਸ ਨੂੰ ਉਸ ਕੋਲਡ ਟੈਂਪਰੇਚਰ 'ਚ ਸੁੱਟ ਦਿੱਤਾ ਗਿਆ ਹੱਥ ਕੜੀਆਂ ਲਗਾ ਕੇ, ਉਸ ਜੇਲ੍ਹ ਵਿੱਚ ਜਿੱਥੇ ਕਿ ਅਨਡਾਕੂਮੈਂਟਡ ਨੂੰ ਰੱਖਿਆ ਜਾਂਦਾ ਹੈ, ਸਖਤਾਈ ਨਾਲ ਪੁੱਛ ਪੜਤਾਲ ਕੀਤੀ ਜਾਂਦੀ ਹੈ। ਜਰਮਨ ਦਾ ਰਹਿਣ ਵਾਲਾ ਸੀ ਇਹ ਨੌਜਵਾਨ, ਸੈਂਤੀ ਇਅਰਸ, ਸਮਿਥ, ਨਿਊ ਹੈਂਪਸ਼ਾਇਰ 'ਚ ਉਹ ਰਹਿੰਦਾ ਤੇ ਲੋਗਨ ਏਅਰਪੋਰਟ ਤੇ ਲਗਜ਼ਮਬਰਗ ਦੀ ਆਪਣੀ ਵਿਜ਼ਿਟ ਤੋਂ ਆ ਰਿਹਾ ਸੀ। ਇਮੀਗ੍ਰੇਸ਼ਨ ਦੌਰਾਨ ਇਸ ਤੋਂ ਸਵਾਲ ਜਵਾਬ ਪੁੱਛੇ ਜਾਂਦੇ ਆ ਤੇ ਉਸ ਤੋਂ ਬਾਅਦ ਇਸ ਨੂੰ ਡਿਟੇਨ ਕੀਤਾ ਜਾਂਦਾ ਹੈ। ਉਸ ਦੀ ਮਦਰ ਨੇ ਦੋਸ਼ ਲਗਾਏ ਨੇ ਕਿ ਡਿਟੇਨ ਕਰਨ ਵੇਲੇ ਉਸ ਦੇ ਕੱਪੜੇ ਤੱਕ ਉਤਰਵਾ ਕੇ ਉਸ ਦੀ ਬਾਰੀਕੀ ਨਾਲ ਜਾਂਚ ਪੜਤਾਲ ਕੀਤੀ ਜਾਂਦੀ ਹੈ, ਸਖਤਾਈ ਨਾਲ, ਬੜੇ ਹੀ ਕਰੂਰ ਢੰਗ ਦੇ ਨਾਲ ਉਸ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ, ਫਿਰ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ ਹੈ। ਹਾਲਾਂਕਿ ਉਸ ਦੇ ਫੈਮਿਲੀ ਮੈਂਬਰਸ, ਫਰੈਂਡਸ ਵੀ ਉਸ ਨੂੰ ਰਿਸੀਵ ਕਰਨ ਆਏ ਸਨ, ਪਰ ਜਦ ਉਹਨਾਂ ਤੱਕ ਕੋਈ ਜਾਣਕਾਰੀ ਨਾ ਪਹੁੰਚੀ ਤਾਂ ਉਹਨਾਂ ਵੱਲੋਂ ਫਿਰ ਇਸ ਬਾਰੇ ਹੋਰ ਗਹਿਰਾਈ ਨਾਲ ਏਅਰਪੋਰਟ ਤੋਂ ਪਤਾ ਕੀਤਾ ਜਾਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸਮਿਟ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਆਖਰ ਕੀ ਸੀ ਉਸ ਦੀ ਕਮਜ਼ੋਰੀ? ਆਖਰ ਉਸ ਨੂੰ ਇੰਨੇ ਤਸੀਹੇ ਕਿਉਂ ਝੱਲਣੇ ਪਏ? ਅਸਲ ਵਿੱਚ ਉਸ ਦੀ ਮਦਰ ਨੇ ਸੋਸ਼ਲ ਮੀਡੀਆ ਤੇ ਪੋਸਟ ਦੇ ਜ਼ਰੀਏ ਆਪਣਾ ਦਰਦ ਵਿਅਕਤ ਕੀਤਾ, ਯਾਨੀ ਕਿ ਦੋ ਹਜ਼ਾਰ ਤੇਈ ਚ ਸਮਿਟ ਦਾ Green Card ਰੀਨਿਊ ਕਰਵਾਇਆ ਗਿਆ ਸੀ, ਯਾਨੀ ਕਿ ਪਹਿਲਾਂ ਖੋ ਗਿਆ ਸੀ। ਯਾਨੀ ਕਿ ਹਾਲੇ ਤੱਕ ਉਸ ਦੀ ਮਦਰ ਨੂੰ ਵੀ ਨਹੀਂ ਪਤਾ ਕਿ ਕਿਸ ਜੁਰਮ ਵਿੱਚ, ਕਿਸ ਕ੍ਰਾਈਮ ਵਿੱਚ, ਕਿਸ ਵਜ੍ਹਾ ਕਰਕੇ ਉਸ ਦੇ ਬੇਟੇ ਨੂੰ ਗ੍ਰਿਫਤਾਰ ਕੀਤਾ ਗਿਆ। ਇਸੇ ਤਰ੍ਹਾਂ ਬਹੁਤ ਸਾਰੇ ਬਜ਼ੁਰਗ ਨੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ ਹੈ ਕਿ ਉਹ ਇੱਕ ਸੌ ਅੱਸੀ ਡੇਜ਼ ਤੋਂ ਜ਼ਿਆਦਾ ਸਮੇਂ ਤੋਂ ਉਹਨਾਂ ਨੇ America ਤੋਂ ਬਾਹਰ ਗੁਜ਼ਾਰਿਆ, ਆਪਣੇ ਮੁਲਕ 'ਚ ਗੁਜ਼ਾਰਿਆ। ਫਾਰ ਐਗਜ਼ਾਮਪਲ, ਜੇਕਰ ਇੰਡੀਆ 'ਚ ਨੇ ਛੇ ਮਹੀਨੇ ਤੋਂ ਵੱਧ ਸਮਾਂ ਜੇਕਰ ਉਹ ਕੱਢਦੇ ਆ ਤੇ ਉਸ ਤੋਂ ਬਾਅਦ ਜਦ ਉਹ ਵਾਪਸੀ America 'ਚ ਕਰਦੇ ਆ ਤਾਂ ਉਹਨਾਂ ਤੇ ਕਾਰਵਾਈ ਹੋਣੀ ਹੁਣ ਜ਼ਰੂਰੀ ਬਣਾ ਦਿੱਤੀ ਗਈ ਹੈ। ਯਾਨੀ ਕਿ ਕੁਝ ਇਹਨਾਂ ਸੀਨੀਅਰ ਸਿਟੀਜ਼ਨ ਤੇ ਇਲਜ਼ਾਮ ਲੱਗਦਾ ਹੈ ਕਿ ਕਰੋਨਾ ਟਾਈਮ ਇਹਨਾਂ ਨੇ ਬਹੁਤ ਸਾਰੀਆਂ ਫੈਸਿਲਿਟੀਜ਼ ਆ ਜਿਹੜੀਆਂ ਉਹ ਲਈਆਂ, ਰਿਸੀਵ ਕੀਤੀਆਂ ਤੇ ਉਹ ਫੈਸਿਲਿਟੀਜ਼ ਲਗਵਾ ਕੇ ਇਹ ਵਾਪਸ ਇੰਡੀਆ ਚਲੇ ਗਏ ਤੇ ਇਹ ਇੰਨਾ ਸਮਾਂ ਫ੍ਰੀ ਵਿੱਚ ਉਹ ਸਹੂਲਤਾਂ ਦਾ ਆਨੰਦ ਮਾਣਦੇ ਰਹੇ। ਯਾਨੀ ਕਿ ਅਜਿਹੇ ਇਲਜ਼ਾਮ ਬਾਈਡਨ ਦੇ ਸਮੇਂ 'ਚ ਇੰਨੇ ਜ਼ਿਆਦਾ ਬਾਰੀਕੀ ਨਾਲ ਨਹੀਂ ਸੀ ਪੁੱਛੇ ਜਾਂਦੇ, ਪਰ ਹੁਣ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਸਮੇਂ ਇਹ ਚੀਜ਼ ਇੱਕ ਕ੍ਰਾਈਮ ਹੈ ਤੇ ਬੜੀ ਬਰੀਕੀ ਨਾਲ ਪੁੱਛ ਪੜਤਾਲ ਕੀਤੀ ਜਾਂਦੀ ਹੈ। ਯਾਨੀ ਕਿ ਏਅਰਪੋਰਟ ਤੇ ਉਹਨਾਂ ਤੋਂ ਸੈਲਫ ਸਰੈਂਡਰ Green Card ਦਾ ਜਿਹੜਾ ਫਾਰਮ ਹੈ ਉਹ ਵੀ ਭਰਵਾਇਆ ਜਾਂਦਾ ਹੈ। ਸੋ Green Card ਹੋਲਡਰਸ ਦਾ ਕਨਫਿਊਜ਼ਨ ਬਰਕਰਾਰ ਹੈ। ਇਸ ਨਾਲ ਜੁੜੀ ਇੱਕ ਗੱਲ ਇਹ ਵੀ ਹੈ ਕਿ ਕੁਝ ਅਜਿਹੇ Green Card ਹੋਲਡਰਸ ਵੀ ਹੁੰਦੇ ਆ ਜਿਨ੍ਹਾਂ ਤੋਂ ਜਦ ਸਵਾਲ ਜਾਂ ਪੁੱਛੇ ਜਾਂਦੇ ਆ ਕਿ ਨਾ ਤਾਂ ਉਹਨਾਂ ਦੀ America 'ਚ ਕੋਈ ਪ੍ਰਾਪਰਟੀ ਹੈ, ਨਾ ਹੀ ਪ੍ਰੈਜ਼ੈਂਟਲੀ ਉਹਨਾਂ ਕੋਲ America 'ਚ ਕੋਈ ਜੌਬ ਹੈ ਜਾਂ ਬਿਜ਼ਨਸ ਹੈ, ਇਸ ਕਰਕੇ ਉਹਨਾਂ ਦੇ ਆਉਣ ਦਾ ਰੀਜ਼ਨ ਹੈ ਜਿਹੜਾ ਉਹ ਜਸਟੀਫਾਈ ਨਹੀਂ ਕਰ ਪਾਉਂਦੇ। ਇਸ ਕਰਕੇ ਉਹਨਾਂ ਨੂੰ ਵੀ ਆਖਿਆ ਜਾਂਦਾ ਹੈ ਉਹਨਾਂ ਦਾ Green Card ਸਰੈਂਡਰ ਕਰਨ ਦੇ ਲਈ। ਦੂਸਰੇ ਪਾਸੇ ਡੋਨਾਲਡ ਟਰੰਪ ਨੇ ਨਰਿੰਦਰ ਮੋਦੀ ਦੀ ਇੱਕ ਪੋਸਟ ਸ਼ੇਅਰ ਕੀਤੀ ਹੈ, ਯਾਨੀ ਕਿ ਕੁਝ ਦਿਨ ਪਹਿਲਾਂ America ਦੇ ਪੋਡਕਾਸਟਰ ਦੇ ਵੱਲੋਂ ਨਰਿੰਦਰ ਮੋਦੀ ਦੇ ਨਾਲ ਇੱਕ ਪੋਡਕਾਸਟ ਕੀਤਾ ਗਿਆ ਸੀ, ਜਿਸ ਵਿੱਚ ਨਰਿੰਦਰ ਮੋਦੀ ਹੋਰਾਂ ਨੇ ਡੋਨਾਲਡ ਟਰੰਪ ਦੀ ਕਾਫੀ ਤਾਰੀਫ ਕੀਤੀ ਸੀ। ਹਾਲਾਂਕਿ ਉਹਨਾਂ ਨੇ ਚਾਈਨਾ ਦੀ ਵੀ ਤਾਰੀਫ ਕੀਤੀ ਸੀ ਤੇ ਚਾਈਨਾ ਦੇ ਮੀਡੀਆ ਵੱਲੋਂ ਉਸ ਤਾਰੀਫ ਨੂੰ ਕਾਫੀ ਉਸਾਰੂ ਮੰਨਿਆ ਗਿਆ। ਇਸ ਦੇ ਨਾਲ ਹੀ ਡੋਨਾਲਡ ਟਰੰਪ ਨੇ ਹੁਣ ਉਸ ਪੋਸਟ ਨੂੰ ਪੋਡਕਾਸਟ ਦੀ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਅਮਰੀਕਨ ਪੋਡਕਾਸਟਰ ਦੇ ਨਾਲ ਉਸ ਇੰਟਰਵਿਊ ਨੂੰ ਆਪਣੀ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤਾ। ਯਾਨੀ ਕਿ ਡੋਨਾਲਡ ਟਰੰਪ ਆਪਣੀ ਆਗਾਮੀ ਅਪ੍ਰੈਲ ਦੀ ਸ਼ਿਮਲਾ ਯਾਤਰਾ ਨੂੰ ਲੈ ਕੇ ਕਾਫੀ ਐਕਸਾਈਟਡ ਨਜ਼ਰ ਆ ਰਹੇ ਨੇ। ਜੇਕਰ ਉਹ ਸ਼ਿਮਲਾ ਇੰਡੀਆ 'ਚ ਆਉਂਦੇ ਨੇ ਤਾਂ ਹਾਂ, ਉਸ ਨਾਲ ਹੁਣ ਤੋਂ ਹੀ ਉਹਨਾਂ ਨੇ ਉਸ ਬੁਨਿਆਦ ਨੂੰ ਹੋਰ ਮਜ਼ਬੂਤ ਕਰਨਾ ਸ਼ੁਰੂ ਕਰ ਦਿੱਤਾ। ਯਾਨੀ ਕਿ ਦੋਵੇਂ ਮੁਲਕ ਹੁਣ ਆਪਸ ਵਿੱਚ ਟੈਰਿਫ ਦੇ ਮੁੱਦੇ ਤੇ ਜਾਂ ਫਿਰ ਕਾਰੋਬਾਰ ਦੇ ਮੁੱਦੇ ਤੇ ਜਾਂ ਫਿਰ ਕੂਟਨੀਤਿਕ ਮੁੱਦੇ ਤੇ ਨੇੜੇ ਆਉਂਦੇ ਨਜ਼ਰ ਆ ਰਹੇ ਨੇ। ਤੇ ਹੁਣ ਗੱਲ ਕਰਦੇ ਹਾਂ ICE ਦੀ ਇੱਕ ਅਜਿਹੀ ਰੇਡ ਜਿਸ ਵਿੱਚ ਗਿਆਰਾਂ ਲੋਕਾਂ ਨੂੰ ਅਰੈਸਟ ਕੀਤਾ ਗਿਆ। ICE ਦੀ ਇਹ raid New Orleans Port of Lake Charles ਕੀਤੀ ਗਈ। ਇੱਕ ਅਜਿਹੀ ਕੰਸਟਰਕਸ਼ਨ ਸਾਈਟ ਸੀ ਜਿੱਥੇ ਕਿ ਅਜਿਹੇ ਲੋਕਾਂ ਨੂੰ ਕੰਮ ਤੇ ਰੱਖਿਆ ਗਿਆ ਸੀ ਜੋ ਕਿ ਐਲੀਜੀਬਲ ਹੀ ਨਹੀਂ ਸਨ। ਯਾਨੀ ਕਿ ਇਹ ਰੇਡ ਕੀਤੀ ਗਈ ਐਚ ਐਸ ਆਈ ਵੱਲੋਂ, ICE ਵੀ ਤੇ ਐਫ ਬੀ ਆਈ ਤੇ ਏ ਟੀ ਐਫ ਦੇ ਵੱਲੋਂ ਸਾਂਝੇ ਰੂਪ 'ਚ ਵੱਡੇ ਤੌਰ ਤੇ ਇਹ ਰੇਡ ਕੀਤੀ ਗਈ, ਗਿਆਰਾਂ ਲੋਕਾਂ ਨੂੰ ਫੜਿਆ ਗਿਆ।
ਇਸ ਦਰਮਿਆਨ ਜਦੋਂ ਕੰਸਟਰਕਸ਼ਨ ਦੇ ਕੰਟਰੈਕਟਰ ਤੋਂ ਨੌਂ ਫਾਰਮ ਚੈੱਕ ਕਰਨ ਲਈ ਮੰਗਿਆ ਗਿਆ, ਚੈੱਕ ਕੀਤਾ ਗਿਆ, ਤਾਂ ਬਹੁਤ ਸਾਰੇ EMPLOYEE ਅਜਿਹੇ ਸਨ ਜਿਹੜੇ ਕਿ ਐਲੀਜੀਬਲ ਨਹੀਂ ਸਨ ਉਸ ਜੌਬ ਦੇ ਲਈ, ਉਸ ਕੰਮ ਦੇ ਲਈ। ਸੋ ਅਜਿਹੇ ਲੋਕਾਂ ਨੂੰ ਜੋ ਕਿ ਐਲੀਜੀਬਲ ਹੀ ਨਹੀਂ ਹਨ, ਵਰਕ ਤੇ ਹਾਇਰ ਕਰਨਾ ਅੱਜ ਦੇ ਦੌਰ 'ਚ ਕਿੰਨਾ ਕੁ ਰਿਸਕੀ ਹੋ ਸਕਦਾ, ਕਿੰਨਾ ਕੁ ਹਾਰਮਫੁਲ ਹੋ ਸਕਦਾ, ਉਹ ਇਸ ਰੇਡ ਤੋਂ ਬਾਅਦ, ਸੁਰਖੀਆਂ ਬਣਨ ਤੋਂ ਬਾਅਦ ਜ਼ਰੂਰ ਸਮਝਣਾ ਜ਼ਰੂਰੀ ਹੈ ਤੇ ਸਮਝਿਆ ਜਾ ਸਕਦਾ ਹੈ। ਸੋ ਬਹੁਤ ਸਾਰੇ ਅਜਿਹੇ ਲੋਕ ਵੀ ਨੇ ਜੋ ਕਿ ਇਹਨਾਂ ਦਿਨਾਂ ਵਿੱਚ ਜੇਕਰ ਉਹ ਅਨਡਾਕੂਮੈਂਟਡ ਹੈ, ਜੇਕਰ ਉਹਨਾਂ ਨੂੰ ਆਪਣੇ ਡਾਕੂਮੈਂਟਸ ਦੇ ਵਿੱਚ, ਆਪਣੇ ਸਟੇਟਸ ਦੇ ਵਿੱਚ ਕੋਈ ਕਮਜ਼ੋਰੀ ਨਜ਼ਰ ਆਉਂਦੀ ਹੈ, ਬਹੁਤ ਸਾਰੇ ਲੋਕੀ ਅਜਿਹੇ ਆ ਜੋ ਕਿ ਕੰਮ ਤੋਂ ਪਰਹੇਜ਼ ਕਰਨ ਲੱਗੇ ਨੇ। ਸੋ ਦੂਸਰੇ ਪਾਸੇ ਇਹ ਵੀ ਹੈ ਕਿ ਜਦੋਂ ਮਾਲਕ ਹੈ, ਓਨਰ ਹੈ ਜਿਹੜਾ, ਉਸ ਨੂੰ ਦਿਨ ਵਾਸਤੇ ਵੀ, ਰਾਤ ਵਾਸਤੇ ਵੀ ਕੰਮ ਲਈ ਬੰਦੇ ਚਾਹੀਦੇ ਆ। ਇਸ ਕਰਕੇ ਜਿਹੜੇ ਜਾ ਰਹੇ ਆ ਜਾਂ ਫਿਰ ਜਿਹੜੇ ਐਲੀਜੀਬਲ ਹੈ, ਉਹਨਾਂ ਨੂੰ ਅੱਛੀਆਂ ਦੁੱਗਣੀਆਂ ਤਨਖਾਹਾਂ, ਦੁੱਗਣੀ ਤਨਖਾਹ ਦਾ, ਦੁੱਗਣੇ ਵੇਜਸ ਦਾ ਲਾਲਚ ਦੇ ਕੇ ਵੀ ਬੁਲਾਇਆ ਜਾ ਰਿਹਾ। ਪਰ ਜਦ ਰੇਡ ਪੈਂਦੀ ਆ ਤਾਂ ਰੇਡ ਵਿੱਚ ਜੇਕਰ ਕੋਈ ਗੈਰ ਕਾਨੂੰਨੀ ਉਸ ਵਿੱਚ ਫੜਿਆ ਜਾਂਦਾ ਤਾਂ ਉਸ ਦੀ ਕਾਰਵਾਈ ਉਸ ਮਾਲਕ ਤੇ ਵੀ ਹੁੰਦੀ ਹੈ ਤੇ ਜਿਹੜਾ ਕੰਮ ਕਰ ਰਿਹਾ ਉਸ ਤੇ ਵੀ ਹੁੰਦੀ ਹੈ। ਸੋ ਕੁੱਲ ਮਿਲਾ ਕੇ ਆਖੀਏ ਤਾਂ Deport ਕਰਨ ਦੀ ਪ੍ਰਕਿਰਿਆ ਤੇ ਇਮੀਗ੍ਰੇਸ਼ਨ ਦੀ ਸਖਤਾਈ, ਇਸ ਦੀਆਂ ਰੇਡ ਹਾਲੇ ਵੀ ਲਗਾਤਾਰ ਜਾਰੀ ਨੇ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ। Take care.